ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ living India news channel. ਮੈਂ ਨਿਰਮਲ ਕੁਮਾਰ, ਸਦਰ ਬਾਜ਼ਾਰ ਬਰਨਾਲਾ ਵਿੱਚ ਖੜੇ ਹਾਂ, ਜਿੱਥੇ ਕੱਲ ਲਿਵਿੰਗ ਇੰਡੀਆ ਨੇ ਮੁੱਦਾ ਚੱਕਿਆ ਸੀ। ਹੁਣ ਇੱਥੇ ਪੱਥਰ ਪੈਣੇ ਸ਼ੁਰੂ ਹੋ ਗਏ। ਸਾਡੇ ਨਾਲ ਲੋਕ ਵੀ ਆ, ਸਰਪੰਚ ਸਾਹਿਬ ਵੀ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਰ ਸਤਿ ਸ਼੍ਰੀ ਅਕਾਲ, ਲਿਵਿੰਗ ਇੰਡੀਆ ਦੇ ਸਵਾਗਤ ਹੈ। ਸਰ, ਕੀ ਕਹਿਣਾ ਚਾਹੁੰਦੇ ਹੋ ਜੀ, ਪੱਥਰ ਵੀ ਪੈ ਰਹੇ ਆ ਹੁਣ, ਇਹਨੂੰ ਕਿਵੇਂ ਦੇਖਦੇ ਹੋ?
ਇਹ ਜੋ ਨਿਰਮਲ ਜੀ ਪਰਸੋਂ ਬਰਸਾਤ ਆਈ ਸੀਗੀ, ਉਸ ਤੋਂ ਬਾਅਦ ਸ਼ਹਿਰ ਦੇ ਵਿੱਚ ਜਿਹੜਾ ਪੈਚ ਵਰਕ ਹੋਇਆ ਸੀ ਸੀਵਰੇਜ ਦੇ ਵਿੱਚ, ਘਟੀਆ ਮਟੀਰੀਅਲ ਵਰਤਣ ਕਰਕੇ ਜਾਂ ਇੰਜੀਨੀਅਰਾਂ ਦੀ ਅਣਗਹਿਲੀ ਦੇ ਕਾਰਨ ਜਿਹੜੀ ਇਹਦੀ ਪ੍ਰੋਪਰ ਇੰਸਪੈਕਸ਼ਨ ਨਹੀਂ ਸੀ ਹੋਈ, ਕੰਪੈਕਸ਼ਨ ਨਹੀਂ ਸੀ ਹੋਈ। ਜਿਹਦੀ ਪ੍ਰੋਪਰ ਕਟਾਈ ਤੇ ਪ੍ਰੋਪਰ ਮਟੀਰੀਅਲ ਵਰਤਿਆ ਹੁੰਦਾ ਤਾਂ ਅੱਜ ਇਹ ਦਿਨ ਨਾ ਦੇਖਣੇ ਪੈਂਦੇ। ਪਰਸੋਂ ਬਰਸਾਤ ਤੋਂ ਬਾਅਦ ਕੱਲ ਇਹਦੇ ਵਿੱਚ ਇਹ ਤਰੇੜਾਂ ਆਉਣੀਆਂ, ਦਬਣਾ ਸ਼ੁਰੂ ਹੋ ਗਿਆ। ਦੇ ਵਿੱਚ ਸਾਡੇ ਜਥੇਦਾਰ ਸਰਦਾਰ ਕਰਮਜੀਤ ਸਿੰਘ ਬਿੱਲੂ ਇਹ ਵੀ ਡਿੱਗ ਪਏ ਸੀ। ਅਨੇਕਾਂ ਹੀ ਕਾਰਾਂ ਤੁਸੀਂ ਆਵਾਜ਼ ਉਠਾਈ, ਤੁਹਾਡਾ ਧੰਨਵਾਦ ਲਿਵਿੰਗ ਇੰਡੀਆ ਦਾ, ਨਿਰਮਲ ਜੀ ਤੁਹਾਡੀ ਟੀਮ ਦਾ, ਤੁਸੀਂ ਸਾਰੇ ਬਾਜ਼ਾਰ ਨੂੰ ਕਵਰ ਕੀਤਾ। ਜਦੋਂ ਤੁਸੀਂ ਕਵਰ ਕਰਨ ਤੋਂ ਬਾਅਦ ਇਹ ਪ੍ਰਸ਼ਾਸਨ ਕੋਲੇ ਗੱਲ ਗਈ, ਗੱਲ ਹਾਈਲਾਈਟ ਹੋਈ, ਤਾਂ ਉਸ ਤੋਂ ਬਾਅਦ ਇਹ ਪੱਥਰ ਆਉਣਾ ਸ਼ੁਰੂ ਹੋ ਗਿਆ। ਜਿੱਥੇ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਉੱਥੇ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜੇ ਇਹ ਕੰਮ ਪਹਿਲਾਂ ਵਧੀਆ ਕੀਤਾ ਹੁੰਦਾ ਤਾਂ ਅੱਜ ਦੁਬਾਰੇ ਪੈਸੇ ਨਾ ਖਰਚ ਕਰਨੇ ਪੈਂਦੇ। ਹੁਣ ਵੀ ਉਹ ਜੋ ਪੱਥਰ ਆ ਰਿਹਾ, ਇਹਦੀ ਕੰਪੈਕਸ਼ਨ ਜੇ ਵਧੀਆ ਤਰੀਕੇ ਨਾਲ ਹੋਊ ਤਾਂ ਠੀਕ ਹੋਣਾ ਇਹ, ਅਦਰਵਾਇਜ਼ ਇਹ ਅਜੇ ਵੀ ਨਹੀਂ ਸਹੀ ਹੋਣਾ, ਕਿਉਂਕਿ ਸਾਰੀ ਲਾਈਨ ਧੁਰ ਤੱਕ ਸਟੇਸ਼ਨ ਤੋਂ ਲੈ ਕੇ ਸ਼ਹੀਦ ਭਗਤ ਸਿੰਘ ਤੱਕ ਦਬੀ ਪਈ ਆ। ਕੱਲ ਅਨੇਕਾਂ ਗੱਡੀਆਂ ਡਿੱਗੀਆਂ, ਕਿੰਨੇ ਬੰਦਿਆਂ ਦਾ ਨੁਕਸਾਨ ਆਇਆ ਹੋਊ, ਜਿਵੇਂ ਜਥੇਦਾਰ ਜੀਆਂ ਦਾ ਹੋਇਆ, ਤੇ ਇੱਥੇ ਵਹੀਕਲਾਂ ਦਾ ਵੀ ਬਹੁਤ ਨੁਕਸਾਨ ਹੋਇਆ। ਮੈਂ ਦੁਬਾਰਾ ਫੇਰ ਤੁਹਾਡਾ ਤੇ ਤੁਹਾਡੀ ਟੀਮ ਦਾ, ਲਿਵਿੰਗ ਇੰਡੀਆ ਦਾ ਧੰਨਵਾਦ ਕਰਦਾ, ਜੋ ਤੁਸੀਂ ਸ਼ਹਿਰ ਦੀ ਆਵਾਜ਼ ਨੂੰ ਬੁਲੰਦ ਕੀਤਾ ਤੇ ਉੱਪਰ ਤੱਕ ਲੈ ਕੇ ਗਏ, ਤਾਂ ਇਹ ਕਾਰਵਾਈ ਸ਼ੁਰੂ ਹੋਈ।
ਤਾਂ ਸਾਡੇ ਨਾਲ ਜਥੇਦਾਰ ਵੀ, ਉਹਨਾਂ ਨਾਲ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਧੰਨਵਾਦ ਪੁੱਤਰ ਲਿਵਿੰਗ ਇੰਡੀਆ ਦਾ, ਤੁਹਾਡੀ ਸਾਰੀ ਟੀਮ ਦਾ, ਤੇ ਤੁਸੀਂ ਆ ਕੇ ਸਵੇਰੇ ਸ਼ਹਿਰ ਦੇ ਵਿੱਚ ਇਹ ਮੁੱਦਾ ਚੁੱਕਿਆ। ਉਦੋਂ ਬਾਅਦ ਪ੍ਰਸ਼ਾਸਨ ਹਰਕਤ ਵਿੱਚ ਆਇਆ, ਰੋੜੇ ਸਿੱਟਣੇ ਸ਼ੁਰੂ ਹੋਏ। ਅੱਜ ਆਪਾਂ ਦੇਖ ਰਹੇ ਹਾਂ ਵੀ ਇਹ ਕੰਮ ਸ਼ੁਰੂ ਹੋ ਗਿਆ, ਇਹਨੂੰ ਦੁਬਾਰੇ ਰਿਪੇਅਰ ਕਰਨ ਲੱਗ ਗਏ। ਸੋ ਮੈਂ ਦੂਜੇ ਚੈਨਲਾਂ ਨੂੰ ਵੀ ਕਹਿੰਦਾ ਵੀ ਜਿਵੇਂ ਲਿਵਿੰਗ ਇੰਡੀਆ ਨੇ ਇਹੋ ਜਿਹੇ ਮੁੱਦੇ ਉਠਾਉਂਦਾ, ਲਿਵਿੰਗ ਇੰਡੀਆ ਪਹਿਲਾਂ ਵੀ ਵੇਖਦੇ ਹਾਂ, ਜਿੱਥੇ ਵੀ ਕੋਈ ਲੋਕਾਂ ਦੀ ਸਮੱਸਿਆ ਸ਼ਹਿਰੀਆਂ ਦੀ, ਇਲਾਕੇ ਦੀ ਹੁੰਦੀ ਆ, ਜਿਹੜੀ ਤੁਹਾਡੀ ਟੀਮ ਆ ਉਹ ਸਭ ਤੋਂ ਪਹਿਲਾਂ ਜਾਂਦੇ ਨੇ ਤੇ ਬਹੁਤ ਸੁਹਿਰਦਤਾ ਦੇ ਨਾਲ ਉਹ ਚੱਕਦੇ ਨੇ ਮੁੱਦਾ। ਤੋਂ ਦੂਜਿਆਂ ਚੈਨਲਾਂ ਨੂੰ ਵੀ ਇਹ ਚੱਕਣਾ ਚਾਹੀਦਾ। ਨਿਰਾਪੁਰਾ ਆਪਾਂ ਹੋਰ ਗੱਲਾਂ ਵੱਲ ਧਿਆਨ ਨਾ ਦਿਆ ਕਰੀਏ, ਪਬਲਿਕ ਦੇ ਸਮੱਸਿਆਵਾਂ, ਮੁੱਦੇ, ਉਹਨਾਂ ਵੱਲ ਧਿਆਨ ਦਿਆ ਕਰੀਏ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੀ ਟੀਮ ਦਾ, ਤੁਹਾਡਾ ਪੱਤਰਕਾਰਾਂ ਦਾ ਤੇ ਪ੍ਰਸ਼ਾਸਨ ਦਾ ਵੀ ਧੰਨਵਾਦ, ਜਿਨ੍ਹਾਂ ਨੇ ਇਮੀਡੀਏਟ ਤੁਹਾਡੇ ਇਹ ਮੁੱਦਾ ਚੱਕਣ ਤੋਂ ਬਾਅਦ ਜਦੋਂ ਇਹ ਹਾਈਲਾਈਟ ਹੋਇਆ, ਉਹਨਾਂ ਨੇ ਕੰਮ ਸ਼ੁਰੂ ਕਰਿਆ, ਬੱਟੇ ਆ। ਤੇ ਜਿਵੇਂ ਸਰਪੰਚ ਸਾਹਿਬ ਨੇ ਦੱਸਿਆ ਵੀ ਇਹ ਸਾਰਾ ਬਾਜ਼ਾਰ ਹੀ ਦਬਿਆ ਵਾ। ਹੁਣ ਇਹ ਲੱਗਦਾ ਵੀ ਅੱਧਾ ਕੁ ਸ਼ਾਇਦ ਠੀਕ ਆ, ਅੱਧਾ ਠੀਕ ਨਹੀਂ ਹੈ। ਹੁਣ ਜਦੋਂ ਕਰਨ ਲੱਗਿਆ ਇਹ ਨਾ ਹੋਵੇ 4 ਦਿਨਾਂ ਨੂੰ ਦੂਸਰਾ ਜਿਹੜਾ ਅੱਧਾ ਟੋਟਾ ਰਹਿੰਦਾ ਉਹ ਵੀ ਦਬ ਜੇ। ਹੁਣ ਜਦੋਂ ਕਰਨ ਲੱਗੇ ਤਾਂ ਸਾਰਾ ਹੀ ਕਰ ਦੇਣਾ ਚਾਹੀਦਾ ਤਾਂ ਕਿ ਦੁਬਾਰੇ ਫੇਰ ਕੋਈ ਸਮੱਸਿਆ ਨਾ ਆਵੇ। ਬਹੁਤ ਬਹੁਤ ਧੰਨਵਾਦ ਸਾਰੀ ਟੀਮ ਦਾ ਤੇ ਪ੍ਰਸ਼ਾਸਨ ਦਾ, ਜਿਨ੍ਹਾਂ ਨੇ ਇਹ ਦੁਬਾਰੇ ਰਿਪੇਅਰ ਸ਼ੁਰੂ ਕੀਤੀ ਹੈ ਜੀ।
ਸਰ, ਤੁਸੀਂ ਦੇਖ ਸਕਦੇ ਹੋ ਪੱਥਰ ਮੋਟੇ ਮੋਟੇ ਆ, ਪਹਿਲਾਂ ਰੋੜੀ ਪਈ ਆ। ਜੇ ਪਹਿਲੇ ਇਹ ਕੰਮ ਹੋ ਜਾਂਦਾ, ਬਿੱਲ ਵੀ ਪਾਸ ਹੋ ਗਏ, ਇਹਨੂੰ ਕਿਵੇਂ ਦੇਖਦੇ ਹੋ?
ਵੀਰ ਜੀ, ਇਹ ਫਿਰ ਹੁਣ ਠੇਕੇਦਾਰ ਕਰਦੇ ਨੇ ਜਾਂ ਪਤਾ ਨਹੀਂ, ਹੁਣ ਅਸੀਂ ਤਾਂ ਜਨਤਾ ਲੋਕ ਆ, ਸਾਨੂੰ ਤਾਂ ਇਹ ਗੱਲਾਂ ਦਾ ਪਤਾ ਨਹੀਂ, ਪਰ ਹੁਣ ਉਹੀ ਖਰਚਾ ਦੁਬਾਰੇ ਹੋ ਰਿਹਾ। ਅਕਸਰ ਤਾਂ ਚਾਹੇ ਕੋਸਾ ਪੈਸਾ ਤਾਂ ਲੋਕਾਂ ਦਾ ਹੀ ਲੱਗਣਾ, ਖਜ਼ਾਨੇ ਦਾ ਹੀ ਲੱਗਣਾ। ਜੇ ਪਹਿਲਾਂ ਸਹੀ ਢੰਗ ਨਾਲ ਇਹਨੂੰ ਪੂਰਾ ਕੁੱਟ ਕੇ ਦੱਬ ਕੇ ਬਣਾਉਣ ਦੇ ਆ, ਦੁਬਾਰੇ ਨਾ ਪੰਗਾ ਕਰਨਾ ਪੈਂਦਾ। ਨਾਲੇ ਜਿਹੜੇ ਮੇਰੇ ਵਰਗਿਆਂ ਦੇ ਸੱਟਾਂ ਫੇਟਾਂ ਵੱਜੀਆਂ, ਕਿਸੇ ਦਾ ਸਕੂਟਰ ਟੁੱਟ ਗਿਆ, ਕਿਸੇ ਦੀ ਕਾਰ ਟੁੱਟ ਗਈ, ਅਨੇਕਾਂ ਬੰਦਿਆਂ ਦਾ ਨੁਕਸਾਨ ਹੋਇਆ, ਉਹ ਤੋਂ ਬਚ ਜਾਂਦੇ। ਪਰ ਇਹ ਪਤਾ ਨਹੀਂ ਕਿਉਂ ਆ ਵੀ ਇਹ ਸਾਡੇ ਬਹੁਤ ਵੱਡੀਆਂ ਅਣਗਹਿਲੀਆਂ ਨੇ, ਹੋਣੀਆਂ ਨਹੀਂ ਚਾਹੀਦੀਆਂ। ਜੇ ਪਹਿਲਾਂ ਕਰ ਦਿੰਦੇ ਆ, ਦੁਬਾਰੇ ਪੰਗਾ ਨਾ ਹੁੰਦਾ। ਚਲੋ ਹੁਣ ਵੀ ਇਹਨਾਂ ਨੂੰ ਬੇਨਤੀ ਕਰਦੇ ਆ ਵੀ ਜਦੋਂ ਹੁਣ ਦੁਬਾਰੇ ਕਰਨ ਲੱਗੇ ਹੋ, ਹੁਣ ਇਹਨੂੰ ਪੂਰੀ ਤਰ੍ਹਾਂ ਪ੍ਰੋਪਰ ਠੀਕ ਕਰਿਓ। ਇਹ ਨਾ ਹੋਵੇ ਵੀ 10 ਦਿਨਾਂ ਬਾਅਦ ਦੁਬਾਰੇ ਫੇਰ ਇਹ ਫਰਸ਼ ਧੱਸ ਜਾਣ, ਫੇਰ ਇਹ ਸਮੱਸਿਆ ਖੜੀ ਹੋਵੇ ਜੀ।
ਨਾਲ ਸਾਡਾ ਜਿੰਦਲ ਸਾਹਿਬ ਵੀ, ਉਹਨਾਂ ਨੂੰ ਗੱਲ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਨਿਰਮਲ ਜੀ, ਤੁਹਾਡਾ ਤੇ ਲਿਵਿੰਗ ਇੰਡੀਆ ਦੀ ਪੂਰੀ ਟੀਮ ਦਾ ਬਹੁਤ-ਬਹੁਤ ਅਸੀਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਪ੍ਰਸ਼ਾਸਨ ਨੂੰ ਜਗਾਇਆ ਤੇ ਉਹਨਾਂ ਨੇ ਇਮੀਡੀਏਟ ਐਕਸ਼ਨ ਲਿੱਤਾ। ਅਸੀਂ ਫਿਰ ਵੀ ਬੇਨਤੀ ਕਰਦੇ ਹਾਂ ਕਿ ਇਹ ਹਾਈਲੀ ਪੋਪੂਲੇਟਡ ਏਰੀਆ ਹੈ ਤੇ ਇੱਥੇ ਸਭ ਤੋਂ ਜ਼ਿਆਦਾ ਆਵਾਜਾਈ ਰਹਿੰਦੀ ਹੈ, ਫਿਰ ਵੀ ਵਧੀਆ ਕਿਸੇ ਅਫਸਰ ਦੀ ਦੇਖ ਰੇਖ ਦੇ ਵਿੱਚ ਮੋਨੀਟਰਿੰਗ ਕਰਕੇ ਤੇ ਜੋ ਜਿਸ ਦੇ ਕਸੂਰਵਾਰ ਨੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਤੇ ਅੱਗੇ ਤੋਂ ਵੀ ਦੇਖਿਆ ਜਾਵੇ ਕਿ ਅਜਿਹੀ ਘਟਨਾ ਹੈ ਕਿਤੇ ਹੋਰ ਨਾ ਘਟ ਸਕੇ। ਅਸੀਂ ਫਿਰ ਵੀ ਲਿਵਿੰਗ ਇੰਡੀਆ ਦਾ ਇੱਕ ਵਾਰੀ ਫਿਰ ਬਹੁਤ-ਬਹੁਤ ਧੰਨਵਾਦ ਕਰਦੇ ਹਾਂ।
ਕੀ ਕਹਿਣਾ ਚਾਹੁੰਦੇ ਹੋ? ਪ੍ਰਸ਼ਾਸਨ ਹੁਣ ਮੌਕੇ ਤੇ ਵੀ ਨਹੀਂ ਹੈਗਾ, ਖਾਨਾ ਪੂਰਤੀ ਹੋ ਰਹੀ ਆ, ਹੁਣ ਵੀ ਨਹੀਂ ਕੋਈ ਪ੍ਰਸ਼ਾਸਨ। ਤੁਸੀਂ ਲੋਕ ਮੌਕੇ ਤੇ ਖੜੇ ਹੋ, ਪ੍ਰਸ਼ਾਸਨ ਹੈ ਨਹੀਂ, ਇਹਨੂੰ ਕਿਵੇਂ ਦੇਖਦੇ ਹੋ? ਹਜੇ ਵੀ ਨਹੀਂ ਦੇਖਦੇ ਖਬਰੀ ਦੀ?
ਨਿਰਮਲ ਜੀ, ਇਹ ਸਾਡੀ ਮੰਦਭਾਗੀ ਗੱਲ ਹੈ। ਇਹੀ ਸੀਐਮ ਸਾਹਿਬ ਨੇ ਜਿਹੜੇ ਸੀਐਮ ਬਣਨ ਤੋਂ ਪਹਿਲਾਂ ਕਹਿੰਦੇ ਹੁੰਦੇ ਸੀਗੇ ਵੀ ਮੈਨੂੰ ਕੋਈ ਮਿਲਿਆ ਵੀ ਯਾਰ ਮੈਨੂੰ ਤਾਂ ਸਰਕਾਰੀ ਨੌਕਰੀ ਮਿਲ ਗਈ, ਕੰਮ ਕਰਿਆ ਕਰਾਂਗੇ, ਤਾਂ ਮੈਂ ਉਹਨੂੰ ਕਿਹਾ ਲੈ ਜਿਹੜਾ ਸਰਕਾਰੀ ਨੌਕਰੀ ਮਿਲਦੀ ਆ ਉਹਨੇ ਕੀ ਕੰਮ ਕਰਨਾ ਹੁੰਦਾ ਹੈ? ਤਾਂ ਹੁਣ ਉਹ ਆਪ ਦੇਖ ਸਕਦੇ ਨੇ, ਉਹਨਾਂ ਨੂੰ, ਉਹਨਾਂ ਦੇ ਐਮਐਲਏ ਨੂੰ, ਉਹਨਾਂ ਦੇ ਐਮਸੀਆਂ ਨੂੰ ਤੇ ਜਾਂ ਜੋ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਨੇ ਉਹਨਾਂ ਦੀ ਵੀ ਡਿਊਟੀ ਬਣਦੀ ਹੈ ਕਿ ਸਾਰਾ ਕੰਮ ਆਪਦੀ ਦੇਖ ਰੇਖ ਦੇ ਵਿੱਚ ਕਰਨ। ਉਸ ਤੋਂ ਬਾਅਦ ਜਿਹੜਾ ਕਸੂਰਵਾਰ ਹੈ ਉਹਨੂੰ ਕਟਘਰੇ ਦੇ ਵਿੱਚ ਲਿਆਇਆ ਜਾਵੇ, ਨਹੀਂ ਤਾਂ ਰੋਜ਼ ਅਜਿਹੀਆਂ ਘਟਨਾਵਾਂ ਹੁੰਦੀਆਂ ਰਹਿਣਗੀਆਂ। ਅੱਜ ਇੱਕ ਬਜ਼ੁਰਗ ਨੇ ਉਹਨਾਂ ਦੀ ਬਾਂਹ ਟੁੱਟੀ ਹੈ, ਕੱਲ੍ਹ ਨੂੰ ਪਤਾ ਨਹੀਂ ਕਿੱਡੀ ਕੁ ਜਿਹੜੀ ਘਟਨਾ ਹੈ ਹੋ ਸਕਦੀ ਹੈ। ਮੈਨੂੰ ਤਾਂ ਇਹ ਲੱਗਦਾ ਹੈ ਕਿ ਪ੍ਰਸ਼ਾਸਨ ਕਿਸੇ ਵੱਡੀ ਅਣਸੁਖਾਵੀਂ ਘਟਨਾ ਦੀ ਉਡੀਕ ਕਰ ਰਿਹਾ ਕਿ ਉਹ ਘਟੇ ਤੇ ਅਸੀਂ ਫਿਰ ਜਾਗੀਏ।
ਸਾਡੇ ਨਾਲ ਦੁਕਾਨਦਾਰ ਹੋਰ ਵੀ, ਉਹਨਾਂ ਨਾਲ ਵੀ ਗੱਲ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ? ਅੱਜ ਕੰਮ ਸ਼ੁਰੂ ਹੋ ਗਿਆ ਜੀ।
ਅਸੀਂ ਪਹਿਲਾਂ ਤਾਂ ਨਿਊਜ਼ ਚੈਨਲ ਲਿਵ ਇਨ ਇੰਡੀਆ ਵਾਲਿਆਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕੱਲ੍ਹ ਨਿਊਜ਼ ਲਾਈ ਔਰ ਬਹੁਤ ਵਧੀਆ ਨਿਊਜ਼ ਲਾ ਕੇ ਔਰ ਕੰਮ ਚਲਾਇਆ। ਨਿਰਮਲ ਹੈ, ਉਹਨੂੰ ਅਸੀਂ ਫੋਨ ਕੀਤਾ, ਉਹ 1 ਮਿੰਟ ਦੇ ਵਿੱਚ ਵਿੱਚ ਸਾਡੇ ਕੋਲ ਆ ਜਾਂਦੇ ਹੈਗੇ। ਆ ਕੇ ਉਹਨਾਂ ਨੇ ਨਿਊਜ਼ ਲਾਈ ਤਾਂ ਨਾਲ ਦੀ ਨਾਲ ਕੰਮ ਸ਼ੁਰੂ ਹੋ ਗਿਆ ਹੈਗਾ ਔਰ ਘੰਟੇ 2 ਘੰਟੇ ਬਾਅਦ ਹੀ, ਇਹ ਵੀ ਨਹੀਂ ਆਪਾਂ ਕਹਿੰਦੇ ਕਿ ਬਹੁਤ ਟਾਈਮ ਬਾਅਦ, ਘੰਟੇ 2 ਘੰਟੇ ਬਾਅਦ ਹੀ ਇਹ ਦੇਖੋ ਕੰਮ ਚੱਲ ਰਿਹਾ ਹੈਗਾ। ਔਰ ਸਾਨੂੰ ਇਹ ਬਹੁਤ ਵਧੀਆ ਲੱਗਦਾ ਹੈਗਾ ਵੀ ਕੰਮ ਐਂ ਸ਼ੁਰੂ ਹੋ ਜੇ, ਹੁਣ ਇਹ ਬਹੁਤ ਵਧੀਆ ਬਣ ਜੂਗਾ। ਜੇ ਆਪਾਂ ਨੇ ਨਿਊਜ਼ ਲਾਈ ਤਾਂ ਇਹ ਬਹੁਤ ਵਧੀਆ ਹੋ ਜੂਗਾ ਹੁਣ ਕੰਮ। ਤੇ ਅਸੀਂ ਇਸ ਕਰਕੇ ਸਾਰੇ ਦੁਕਾਨਦਾਰ ਮਿਲ ਕੇ ਲਿਵ ਇਨ ਇੰਡੀਆ ਵਾਲਿਆਂ ਦਾ ਧੰਨਵਾਦ ਕਰਦੇ ਹਾਂ।
ਸਰ, ਲੱਗਦਾ ਨਿਊਜ਼ ਲਾਉਣ ਨਾਲ ਕੰਮ ਹੋਇਆ, ਅਦਰ ਜੇ ਪਹਿਲੇ ਐਂ ਕੰਮ ਹੋ ਜਾਂਦਾ?
ਪਹਿਲਾਂ ਹੋ ਜਾਂਦਾ ਬਹੁਤ ਵਧੀਆ ਸੀਗਾ, ਆਪਾਂ ਨੂੰ ਕੀ ਦਿੱਕਤ ਹੈਗੀ? ਪਹਿਲਾਂ ਕੰਮ ਹੋ ਜੇ ਤਾਂ ਉਸ ਤੋਂ ਵੀ ਵਧੀਆ ਹੈਗਾ, ਠੀਕ ਹੈ ਨਾ? ਫਿਰ ਆਪਾਂ ਨੂੰ ਇਹ ਲੋੜ ਹੀ ਨਾ ਪਵੇ। ਪਰ ਫਿਰ ਵੀ ਚਲੋ ਅਸੀਂ ਚੈਨਲ ਵਾਲਿਆਂ ਦਾ ਬਹੁਤ ਵਧੀਆ ਧੰਨਵਾਦ ਕਰਦੇ ਹਾਂ।
ਇਹ ਸਨ ਦੁਕਾਨਦਾਰ ਜਿਹੜੇ ਸਦਰ ਬਾਜ਼ਾਰ ਬਰਨਾਲਾ 'ਚ ਵੱਖ-ਵੱਖ ਥਾਵਾਂ ਤੇ ਗੱਡੀ ਵੀ ਧਸੀ ਤੇ ਪੂਰੀ ਸੜਕ ਨਹਿਰੂ ਚੌਂਕ ਤੋਂ ਲੈ ਕੇ ਭਗਤ ਸਿੰਘ ਬੁੱਤ ਤੱਕ ਟੁੱਟ ਗਈ ਸੀ ਤੇ ਲਿਵਿੰਗ ਇੰਡੀਆ ਦੀ ਖਬਰ ਦਾ ਅਸਰ ਦੇਖਣ ਨੂੰ ਮਿਲਿਆ, ਜਿੱਥੇ ਪ੍ਰਸ਼ਾਸਨ ਸੁੱਤਾ ਪਿਆ, ਨਾਲ ਦੀ ਨਾਲ ਕੰਮ ਸ਼ੁਰੂ ਕਰਵਾਇਆ। ਲਿਵਿੰਗ ਇੰਡੀਆ ਲਈ ਨਿਰਮਲ ਕੁਮਾਰ ਦੀ ਰਿਪੋਰਟ, ਬਰਨਾਲਾ।